ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab P B thirteen ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਆਪਾਂ sant baba atrar singh ji mastuana sahib ਵਿਖੇ ਪਹੁੰਚਾਂਗੇ। ਇੱਥੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਭਾਰੀ ਮੇਲਾ ਲੱਗਦਾ ਗਾ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਹਨ। ਇਹ ਬਹੁਤ ਹੀ ਪਵਿੱਤਰ ਧਰਤੀ ਹੈਗੀ। ਬਹੁਤ ਥਾਵਾਂ ਤੇ ਲੰਗਰ ਲਾਏ ਜਾਂਦੇ ਨੇ। ਇਕੱਠ ਵੇਖ ਸਕਦੇ ਹੋ ਤੁਸੀਂ ਲੋਕਾਂ ਦਾ। ਅੰਦਰੋਂ ਤੁਸੀਂ ਦਰਸ਼ਨ ਕਰ ਸਕਦੇ ਹੋਗੇ ਗੁਰੂ ਗ੍ਰੰਥ ਸਾਹਿਬ ਜੀ ਦੇ। ਇੱਧਰ ਪੱਗਾਂ ਦਾ ਲੰਗਰ ਲੱਗਿਆ ਹੋਇਆ ਸੀਗਾ। ਹਰ ਸਾਲ ਜੀ ਤੀਹ, ਇਕੱਤੀ ਜਨਵਰੀ ਅਤੇ ਇੱਕ ਫਰਵਰੀ ਨੂੰ ਮੇਲਾ ਲੱਗਦਾ ਹੀ ਲੱਗਦਾ ਹੈ। ਜੇਕਰ ਤੁਸੀਂ ਮੱਥਾ ਟੇਕਣ ਲਈ ਆਉਣਾ ਹੋਵੇ ਤਾਂ ਤੁਸੀਂ ਆ ਸਕਦੇ ਹੋ।
ਪਿੰਡ ਕੁੰਬੜਾ Sangrur ਦੇ।
ਆ ਸਾਡੇ ਪਿੰਡ ਵੱਲੋਂ ਜੀ ਦੁੱਧ ਦਾ ਲੰਗਰ ਲਾਇਆ ਗਿਆ, ਤੁਸੀਂ ਵੇਖ ਸਕਦੇ ਹੋ। ਆਪਾਂ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਵਿੱਚ ਵੀ ਮੱਥਾ ਟੇਕਣ ਲਈ ਗਏ ਸੀਗੇ। ਹੁਣ ਤੁਹਾਨੂੰ ਜੀ ਆਪਾਂ ਝੂਲੇ ਦੇਖ ਸਕਦੇ ਹੋ, ਝੂਲੇ ਦਿਖਾਉਣੇ ਆ। ਕਿਸ਼ਤੀ ਇਹ ਬਹੁਤ ਹੀ ਜ਼ਿਆਦਾ ਵੱਡੀ ਸੀ। ਇੱਧਰਲੀ ਚੰਡੋਲ ਹਾਲੇ ਰੁਕੀ ਹੋਈ ਹੈ, ਇਹ ਵੀ ਬਸ ਕੁਝ ਕੁ ਸਮੇਂ ਤੱਕ ਚੱਲ ਪਵੇਗੀ। ਤੁਹਾਨੂੰ ਪੂਰਾ ਆਪਾਂ ਦਿਖਾਉਂਦੇ ਹਾਂ, ਨਿਗਾਹ ਮਾਰ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਇਕੱਠ ਆ।
ਉਹ ਦੇਖੀ, ਉਹ ਦੇਖੀ ਕਿੱਥੇ ਚੜ੍ਹਿਆ ਫਿਰਦਾ ਉਹ ਦੇਖੀ।
ਚੰਡੋਲ ਵੀ ਚੱਲ ਚੁੱਕੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੁਕਾਨਾਂ ਵਿਖਾਉਣੇ ਆਪਾਂ, ਜਿੱਥੇ ਕਿ ਤੁਸੀਂ ਸਮਾਨ ਖਰੀਦ ਸਕਦੇ ਹੋ।
ਉਹ ਬੁੜੀਆਂ ਜਿਹੀਆਂ ਫਿਰਦੀਆਂ ਸੀ ਜਿਹੜੀ ਆਪਣੇ ਨਾਲ ਬਹਿ ਕੇ ਆਈਆਂ ਸੀ ਕੋਠੀ 'ਚ, ਜਿਹੜੀ ਕਾਲੇ ਜਿਹੇ ਨਾਲ।
ਬਹੁਤ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ।
ਉਹ ਬਥੇਰੀਆਂ ਨੇ ਗਾਹਾਂ ਦੁਕਾਨਾਂ।
ਜੇ ਤੁਹਾਨੂੰ ਜੀ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ।